ਦੋਸਤੋ, ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel. ਤੇ ਆਓ ਅੱਜ ਗੱਲ ਕਰ ਲੈਂਦੇ ਹਾਂ ਨਗਰ ਪੰਚਾਇਤ ਬਿਲਗਾ ਦੀ ਚੋਣ ਨੂੰ ਲੈ ਕੇ। ਨਗਰ ਪੰਚਾਇਤ ਬਿਲਗਾ ਦੀ ਚੋਣ ਦੇ ਸਬੰਧ ਵਿੱਚ 12 ਦਸੰਬਰ ਨੂੰ ਨਾਮਜ਼ਦਗੀਆਂ ਦੀ ਆਖਰੀ ਤਰੀਕ ਸੀ। ਇੱਥੇ 13 ਵਾਰਡਾਂ ਲਈ 47 ਉਮੀਦਵਾਰਾਂ ਨੇ ਕਾਗਜ਼ ਭਰੇ ਨੇ ਤੇ ਇਹਨਾਂ 47 ਨਾਮਜ਼ਦਗੀਆਂ ਦੀ ਅੱਜ 13 ਦਸੰਬਰ ਨੂੰ ਪੜਤਾਲ ਹੋਵੇਗੀ। 14 ਦਸੰਬਰ ਨੂੰ ਕੋਈ ਵੀ ਉਮੀਦਵਾਰ ਕਾਗਜ਼ ਵਾਪਸ ਵੀ ਲੈ ਸਕਦਾ ਤੇ 14 ਦਸੰਬਰ ਨੂੰ ਸ਼ਾਮ ਨੂੰ ਜਿਹੜੇ ਉਮੀਦਵਾਰ ਚੋਣ ਮੈਦਾਨ ਵਿੱਚ ਹੋਣਗੇ, ਉਹਨਾਂ ਨੂੰ ਕਾਗਜ਼, ਉਹਨਾਂ ਨੂੰ ਜਿਹੜੇ ਚੋਣ ਨਿਸ਼ਾਨ ਆ ਮਿਲ ਜਾਣਗੇ। ਚੋਣ ਨਿਸ਼ਾਨ ਮਿਲਣ ਤੋਂ ਬਾਅਦ ਇਹ ਚੋਣਾਂ ਦਾ ਜਿਹੜਾ ਚੋਣ ਮੈਦਾਨ ਆ ਪੂਰੀ ਤਰ੍ਹਾਂ ਭਖ ਜਾਵੇਗਾ। ਤੇ ਆਓ 12 ਦਸੰਬਰ ਨੂੰ ਕਾਗਜ਼ ਭਰਨ ਸਮੇਂ ਜਿਹੜੇ ਦ੍ਰਿਸ਼ ਸਾਹਮਣੇ ਆਇਆ, ਉਹਨਾਂ ਦੀ ਗੱਲ ਕਰ ਲੈਂਦੇ ਹਾਂ। ਇਸ ਮੌਕੇ ਤੇ ਜਿਵੇਂ ਦੋਵੇਂ ਤਰ੍ਹਾਂ ਕਾਗਜ਼ ਭਰਨ ਆਈਆਂ, ਇਹਨਾਂ ਦੇ ਵਿੱਚ ਸਰਕਾਰੀ ਧਿਰ ਕਹਿ ਲਈਏ ਚਾਹੇ ਆਮ ਆਦਮੀ ਪਾਰਟੀ ਦੇ ਉਸਦੇ ਨਾਲ ਗੱਠਜੋੜ ਕਰਨ ਵਾਲੇ ਜਿਹੜੇ ਭਾਈਵਾਲ ਧਿਰ ਹੈ, ਬੜੇ ਉਤਸ਼ਾਹ ਨਾਲ ਕਾਗਜ਼ ਦਾਖਲ ਕਰਨ ਲਈ ਇੱਥੇ ਆਏ। ਉਹਨਾਂ ਦੀ ਅਗਵਾਈ ਕਰ ਰਹੇ ਸੀ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ। ਬੀਬੀ ਮਾਨ ਨੇ ਇਸ ਮੌਕੇ ਤੇ ਜਿਹੜੇ ਮੀਡੀਆ ਦੇ ਸਾਹਮਣੇ ਇਸ ਚੋਣ ਨੂੰ ਲੈ ਕੇ ਜਿਹੜਾ ਏਜੰਡਾ ਰੱਖਿਆ ਹੈ, ਜਿਹੜਾ ਚੋਣ ਮੈਨੀਫੈਸਟੋ ਰੱਖਿਆ ਹੈ, ਉੱਥੇ ਉਹਨਾਂ ਨੇ ਕੁਝ ਅਜਿਹੇ ਵਿਚਾਰ ਪ੍ਰਗਟ ਕੀਤੇ ਹੈ ਜਿਹੜੇ ਵਿਚਾਰ ਤੁਹਾਨੂੰ ਕੁਝ ਅਸੀਂ ਵੀ ਸੁਣਾਵਾਂਗੇ ਤੇ ਕੁਝ ਤੁਸੀਂ ਉਹਨਾਂ ਦੀ ਵੀਡੀਓ ਖੁਦ ਸੁਣ ਕੇ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਉਹਨਾਂ ਨੇ ਬਿਲਗੇ ਦੀ ਰਾਜਨੀਤੀ ਦੇ ਉੱਤੇ ਜਿਹੜੇ ਤੰਜ ਕੱਸੇ ਆ, ਬਿਲਗੇ ਦੀ ਰਾਜਨੀਤੀ ਦੇ ਸੰਬੰਧ ਵਿੱਚ ਜੋ ਉਹਨਾਂ ਨੇ ਗੱਲ ਰੱਖੀ ਹੈ, ਤੁਸੀਂ ਉਹਨਾਂ ਦੀਆਂ ਗੱਲਾਂ ਨਾਲ ਸਹਿਮਤ ਹੋ ਜਾਂ ਅਸਹਿਮਤ ਹੋ ਜਾਂ ਵਾਕਈ ਬਿਲਗੇ ਵਿੱਚ ਇਹ ਕੁਝ ਚੱਲਦਾ। ਉਹ ਖਾਸ ਕਰਕੇ ਉਹਨਾਂ ਨੇ ਗੱਲ ਕੀਤੀ ਹੈ ਕਿ ਹੁਣ ਤੱਕ ਮਹਿਲਾਂ ਵਾਲਿਆਂ ਦਾ ਬਿਲਗੇ ਦੇ ਵਿੱਚ ਰਾਜ ਹੈ, ਮਹਿਲਾਂ ਵਾਲਿਆਂ ਦਾ, ਧਨਾਢਾਂ ਦਾ, ਤਾਨਾਸ਼ਾਹੀ ਵਾਲੇ ਰਵੱਈਏ ਵਾਲਿਆਂ ਦਾ ਤੇ ਤਾਨਾਸ਼ਾਹੀ ਸ਼ਬਦ ਵਰਤਿਆ ਉਹਨਾਂ ਨੇ ਇੱਥੇ ਦੀ ਰਾਜਨੀਤੀ ਵਿੱਚ। ਉਹਨਾਂ ਨੇ ਕਿਹਾ ਕਿ ਬਿਲਗੇ ਦੇ ਵਿੱਚ ਹੁਣ ਤੱਕ ਜਿਹੜਾ ਇਹ ਰਵੱਈਆ ਰਿਹਾ ਆ ਇਹਨਾਂ ਧਿਰਾਂ ਦਾ, ਇਸ ਪੁਰਾਣੀ ਲੀਡਰਸ਼ਿਪ ਦਾ, ਉਹਨਾਂ ਦੇ ਨਾਲ ਅਸੀਂ ਆਮ ਘਰਾਂ ਦੇ ਮੁੰਡਿਆਂ ਨੂੰ ਚੋਣ ਲੜਾਵਾਂਗੇ। ਇਹ ਰਾਜਨੀਤੀ ਜਿਹੜੀ ਇੱਥੇ ਹੋ ਰਹੀ ਹੈ, ਇਹ ਸਵਾਰਥ ਦੀ ਰਾਜਨੀਤੀ ਹੋ ਰਹੀ ਹੈ, ਕਲਗੀਆਂ ਦੀ ਰਾਜਨੀਤੀ ਹੋ ਰਹੀ ਹੈ, ਮੈਂ ਦੀ ਰਾਜਨੀਤੀ ਹੋ ਰਹੀ ਹੈ। ਇਸ ਰਾਜਨੀਤੀ ਨੂੰ ਉਹਨਾਂ ਕਿਹਾ ਅਸੀਂ 21 ਦਸੰਬਰ ਨੂੰ ਆਮ ਘਰਾਂ ਦੇ ਜਿਹੜੇ ਮੁੰਡੇ ਆ ਉਮੀਦਵਾਰ ਬਣਾਏ ਆ। ਉਮੀਦਵਾਰਾਂ ਦੇ ਸੰਬੰਧ ਵਿੱਚ ਉਹਨਾਂ ਨੇ ਜੋ ਕਿਹਾ ਉਹ ਵੀ ਤੁਸੀਂ ਸੁਣ ਲੈਣਾ। ਤੇ ਆਓ ਤੁਹਾਨੂੰ ਪਹਿਲਾਂ ਉਹਨਾਂ ਦੀ ਸਪੀਚ ਸੁਣਾਉਂਦੇ ਹਾਂ, ਉਸ ਤੋਂ ਬਾਅਦ ਗੱਲ ਕਰਾਂਗੇ ਵਿਰੋਧੀ ਧਿਰ ਦਾ ਕਾਗਜ਼ ਦਾਖਲ ਕਰਾਉਣ ਸਮੇਂ ਕੀ ਰਵੱਈਆ ਰਿਹਾ, ਕਿ ਉਹਨਾਂ ਨੇ ਵੀ ਮੀਡੀਆ ਸਾਹਮਣੇ ਆ ਕੇ ਕੋਈ ਗੱਲ ਕਹੀ। ਆਓ ਪਹਿਲਾਂ ਬੀਬੀ ਮਾਨ ਨੂੰ ਸੁਣੋ।
ਬਿਲਕੁਲ ਜੀ, ਅੱਜ ਆਗਾਜ਼ ਹੋਣ ਜਾ ਰਿਹਾ ਬਿਲਗੇ ਦੀ ਜਿਹੜੀ ਨਗਰ ਪੰਚਾਇਤ ਦੀ ਇਲੈਕਸ਼ਨ ਦੇ ਵਿੱਚ ਅਸੀਂ ਪੇਪਰ ਦਾਖਲ ਕਰਨ ਆਏ ਹਾਂ। ਸਾਰੇ ਕੈਂਡੀਡੇਟਸ ਬੜੀ ਸੋਚ ਸਮਝ ਕੇ ਔਰ ਜਿਹੜੀ ਸੇਵਾ ਦੇ ਭਾਵਨਾ ਵਾਲੇ ਕੈਂਡੀਡੇਟ ਆ, ਉਹ ਚੁਣੇ ਗਏ ਆ, ਸਮਾਂ ਲਾ ਕੇ ਚੁਣੇ ਗਏ ਆ ਔਰ ਚੁਣਿੰਦਾ ਘਰਾਂ ਦੇ ਵਿੱਚੋਂ ਜਿਹੜੇ ਕੈਂਡੀਡੇਟ ਲਏ ਗਏ, ਜਿਹੜੇ ਬਿਲਗੇ ਨੂੰ ਸਮਰਪਿਤ ਹੋਣ ਕੱਲ੍ਹ ਨੂੰ। ਔਰ ਜਿਵੇਂ ਦਾ ਪਹਿਲਾਂ ਦਾ ਇੱਥੇ ਰੌਂ ਰਿਹਾ ਹਮੇਸ਼ਾ ਕਿ ਤਾਨਾਸ਼ਾਹੀ, ਧਨਾਢਾਂ ਦਾ, ਉੱਚੇ ਘਰਾਂ ਵਾਲਿਆਂ ਦਾ, ਉੱਚੇ ਮਹਿਲਾਂ ਮਨਾਰਿਆਂ ਵਾਲਿਆਂ ਦਾ ਰਾਜ ਰਿਹਾ ਬਿਲਗੇ ਦੇ ਵਿੱਚ, ਜਿਹਨੇ ਬਿਲਗੇ ਨੂੰ ਬਹੁਤ ਪਿੱਛੇ ਪਾ ਦਿੱਤਾ। ਬਹੁਤ ਪਿੱਛੇ ਕਹਿਣ ਦਾ ਮਤਲਬ ਕਿ ਤੁਸੀਂ 20-25 ਸਾਲ ਜਿਹੜੇ ਹੈਗੇ ਆ, ਤੁਸੀਂ ਨੂਰਮਹਿਲ, ਤਹਿਸੀਲ ਫਿਲੌਰ ਨਾਲੋਂ, ਸਾਰੇ ਨਾਲੋਂ ਪਿੱਛੇ ਰਹਿ ਗਏ ਆ। ਉਹਦੇ ਖਿਲਾਫ ਅੱਜ ਇੱਕ ਜੰਗ ਸ਼ੁਰੂ ਹੋਣ ਜਾ ਰਹੀ ਹੈ। ਇਹ ਜੰਗ ਜਿਹੜੀ ਆ, ਇਹ ਤਾਨਾਸ਼ਾਹੀ ਦੇ ਖਿਲਾਫ ਜੰਗ ਆ। ਇਹ ਜੰਗ ਜਿਹੜੀ ਆ, ਤਖਤੋ ਤਾਜ ਲੈ ਕੇ ਉਹਨਾਂ ਦਾ ਆਨੰਦ ਮਾਣਨ ਵਾਲਿਆਂ ਦੇ ਖਿਲਾਫ ਸੇਵਾ ਭਾਵਨਾ ਵਾਲੇ ਕੈਂਡੀਡੇਟ, ਸੇਵਾ ਭਾਵਨਾ ਵਾਲੇ ਲੋਕ, ਸੇਵਾ ਭਾਵਨਾ ਦੇ ਨਾਲ ਕੰਮ ਕਰਨ ਵਾਲੇ, ਬਿਲਗੇ ਨੂੰ ਸਮਰਪਿਤ ਲੋਕਾਂ ਦੀ ਇੱਕ ਟੀਮ ਤਿਆਰ ਕੀਤੀ ਗਈ ਹੈ, ਜਿਹੜੀ ਬਿਲਗੇ ਦੇ ਵਿੱਚ ਇਲੈਕਸ਼ਨ ਲੜੂਗੀ। ਮੈਂ ਜਦੋਂ ਤੋਂ ਬਿਲਗੇ ਦੇ ਵਿੱਚ ਕਦਮ ਰੱਖਿਆ, ਬਹੁਤ ਤਕਲੀਫ ਹੋ ਰਹੀ ਸੀ, ਬਹੁਤ ਮਹਿਸੂਸ ਹੋ ਰਿਹਾ ਸੀ ਕਿ ਕਿਹੋ ਜਿਹੀ ਧਰਤੀ ਇਹ, ਜਿਹਦਾ ਇੱਕ ਇੱਕ ਇੰਚ ਪਵਿੱਤਰ ਧਰਤੀ ਦਾ, ਪੰਜਵੇਂ ਪਾਤਸ਼ਾਹ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਫਿਰ ਇੱਥੇ ਇੰਨੇ ਵੱਡੇ ਤਾਦਾਦ ਦੇ ਵਿੱਚ, ਇੱਕ ਛੋਟੇ ਜਿਹੇ ਨਗਰ ਦੇ ਵਿੱਚ ਇੰਨੀ ਵੱਡੀ ਤਾਦਾਦ ਦੇ ਵਿੱਚ ਫਰੀਡਮ ਫਾਈਟਰ ਹੋਏ ਨੇ ਔਰ ਫਰੀਡਮ ਫਾਈਟਰਸ ਦੇ ਘਰਾਂ ਦੇ ਵਿੱਚੋਂ ਇੱਕ ਵੀ ਬੰਦਾ ਅੱਜ ਤੱਕ ਅੱਗੇ ਨਹੀਂ ਆਇਆ ਸੇਵਾ ਦੇ ਲਈ, ਜਾਂ ਉਹਨਾਂ ਨੂੰ ਲੈ ਕੇ ਨਹੀਂ ਆਂਦਾ ਗਿਆ, ਜਾਂ ਆਇਆ ਨਹੀਂ ਗਿਆ, ਜਾਂ ਉਹਨਾਂ ਦੇ ਮਨ ਦੇ ਵਿੱਚ ਕੀ ਸੀ ਕਿ ਕਿਹੋ ਜਿਹੇ ਲੋਕ ਇੱਥੇ ਰਾਜ ਕਰਦੇ ਆ ਕਿ ਉਹਨਾਂ ਦਾ ਇਹਨਾਂ ਦੇ ਨਾਲ ਖੜ੍ਹੇ ਹੋਣਾ ਵੀ ਬਣਦਾ ਕਿ ਨਹੀਂ। ਮੈਨੂੰ ਐਂ ਲੱਗਦਾ ਕਿ ਉਹ ਆਪਣੇ ਆਪ ਦੀ ਤੋਹੀਨ ਸਮਝਦੇ ਹੋਣਗੇ ਕਿ ਅਸੀਂ ਕਿਹਨਾਂ ਲੋਕਾਂ ਦੇ ਨਾਲ ਜਾ ਕੇ ਰਲੀਏ ਤੇ ਕਿਹਨਾਂ ਦੇ ਨਾਲ ਕੰਮ ਕਰੀਏ। ਸੋ ਆਪੋ ਆਪਣੇ ਘਰੀਂ ਬੈਠ ਗਏ। ਮੈਨੂੰ ਪਿਛਲੇ 3 ਸਾਲਾਂ ਦੇ ਵਿੱਚ ਇੱਕ ਇਨਸਾਨ 78 ਬੰਦਿਆਂ ਦੇ ਵਿੱਚੋਂ, 78 ਫਰੀਡਮ ਫਾਈਟਰਾਂ ਦੇ ਵਿੱਚੋਂ ਇੱਕ ਵੀ ਬੰਦਾ ਸਰਗਰਮ ਰਾਜਨੀਤੀ ਦੇ ਵਿੱਚ ਨਜ਼ਰ ਨਹੀਂ ਆਇਆ। ਉਹਦੇ ਕਾਰਨ ਕੀ ਰਹੇ? ਜਿਨ੍ਹਾਂ ਦੇ ਘਰਾਂ ਨੇ ਸ਼ਹੀਦੀਆਂ ਪਾਈਆਂ, ਜਿਨ੍ਹਾਂ ਨੇ ਸਟਰਗਲ ਕੀਤੀ, ਜਿਨ੍ਹਾਂ ਲੋਕਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਹਿੱਸਾ ਲਿਆ, ਉਹਨਾਂ ਦੇ ਪਰਿਵਾਰ ਪਿੱਛੇ ਕਿਉਂ ਰਹਿ ਗਏ? ਬਹੁਤ ਸਾਰੇ ਕਾਰਨ ਰਹੇ ਹੋਣਗੇ। ਮੈਂ ਵੱਡਾ ਕਾਰਨ ਮੰਨਦੀ ਹਾਂ ਕਿ ਉਹ ਜਿਹੋ ਜਿਹੀ ਇੱਥੇ ਤਾਣਾ ਬਾਣਾ ਬੁਣਿਆ ਹੋਇਆ ਬਿਲਗੇ ਦੇ ਵਿੱਚ, ਜਿੱਥੇ ਇੱਥੇ ਸਿਰਫ ਆਪੋ ਧਾਪ ਦੀ ਰਾਜਨੀਤੀ ਆ, ਇੱਥੇ ਸਿਰਫ ਮੈਂ ਦੀ ਰਾਜਨੀਤੀ ਆ, ਇੱਥੇ ਸਿਰਫ ਕਲਗੀਆਂ ਦੀ ਰਾਜਨੀਤੀ ਆ, ਇੱਥੇ ਸਿਰਫ ਤੇ ਸਿਰਫ ਆਪਣੇ ਸਵਾਰਥਾਂ ਦੀ ਰਾਜਨੀਤੀ ਰਹੀ ਆ ਹੁਣ ਤੱਕ। ਔਰ ਉਹ ਤੋਂ ਉੱਪਰ ਉੱਠ ਕੇ ਜਿਹੜਾ ਅਸੀਂ ਇੱਥੇ ਦੀ ਬਿਲਗੇ ਦੀ ਤਰੱਕੀ, ਤਰੱਕੀ ਅਸੀਂ ਕਿਹਨੂੰ ਮੰਨਦੇ ਹਾਂ? ਤਰੱਕੀ ਅਸੀਂ ਇੱਥੋਂ ਦੇ ਹੈਲਥ ਸਿਸਟਮ ਨੂੰ ਮੰਨਦੇ ਹਾਂ, ਤਰੱਕੀ ਅਸੀਂ ਐਜੂਕੇਸ਼ਨ ਸਿਸਟਮ ਨੂੰ ਮੰਨਦੇ ਹਾਂ, ਤਰੱਕੀ ਅਸੀਂ ਲੋਕਾਂ ਦੇ ਘਰਾਂ ਦੇ ਵਿੱਚ 2-2 ਫੁੱਟ ਪਾਣੀ ਨਹੀਂ ਹਟਾ ਸਕੇ ਇਹ ਬੰਦੇ 77 ਸਾਲਾਂ ਦੇ ਵਿੱਚ, ਛੱਪੜ ਨਹੀਂ ਸਾਂਭੇ ਗਏ ਜਿਹੜੇ ਅਸੀਂ ਹੁਣ ਆ ਕੇ ਸਾਂਭੇ ਆ। ਬਿਲਗੇ ਦੀ ਤਰੱਕੀ ਰੁਕ ਗਈ, 25-30 ਸਾਲਾਂ ਤੋਂ ਲਾਰਾ ਲਾਇਆ ਜਾ, ਰਿੰਗ ਰੋਡ ਦਾ ਕੰਮ ਨਹੀਂ ਕਰ ਸਕੇ ਜਿਹੜਾ ਸੀ ਸਾਡਾ ਤਕਰੀਬਨ ਸਾਰਾ ਪਾਸ ਹੋ ਗਿਆ, ਆਉਣ ਵਾਲੇ ਦਿਨਾਂ 'ਚ ਅਸੀਂ ਸਟਾਰਟ ਕਰਵਾਵਾਂਗੇ। ਸੀਵਰ ਸਿਸਟਮ ਜਿਹੜਾ ਇਸ ਇਤਿਹਾਸਕ ਨਗਰ ਦੇ ਵਿੱਚ ਹੁਣ ਤੱਕ ਹੋ ਜਾਣਾ ਚਾਹੀਦਾ ਸੀ, ਨਹੀਂ ਹੋਇਆ, ਆਪਾਂ ਉਹ ਕਰ ਰਹੇ ਹਾਂ। ਸਾਡੇ ਹੋਰ ਬਹੁਤ ਸਾਰੇ ਮਨੋਰਥ ਨੇ, ਅਸੀਂ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨਾ ਚਾਹੁੰਦੇ ਹਾਂ। ਤੁਸੀਂ ਦੇਖੋਗੇ ਕੱਲ੍ਹ ਨੂੰ ਕਿ ਜਦੋਂ ਇਹ ਜਿੱਤ ਕੇ ਕੈਂਡੀਡੇਟ ਸਾਰੇ ਆਉਣਗੇ, ਕਿਹੋ ਜਿਹਾ ਮੰਜ਼ਰ ਹੋਏਗਾ ਬਿਲਗੇ ਦਾ, ਕਿਹੋ ਜਿਹੇ ਲੋਕ ਹੋਣਗੇ ਜਿਹੜੇ ਇਸ ਬਿਲਗੇ ਨੂੰ ਚਲਾਉਣਗੇ। ਅਸੀਂ ਮੈਂ ਦੀ ਰਾਜਨੀਤੀ ਨਹੀਂ ਕਰਨੀ, ਅਸੀਂ ਸਵਾਰਥਾਂ ਦੀ ਰਾਜਨੀਤੀ ਨਹੀਂ ਕਰਨੀ, ਅਸੀਂ ਸਿਰਫ ਤੇ ਸਿਰਫ ਬਿਲਗੇ ਦੇ ਇੱਕ ਇੱਕ ਇਨਸਾਨ ਦੀ ਭਲਾਈ ਵਾਸਤੇ, ਉਹਨਾਂ ਦੇ ਬੱਚਿਆਂ ਦੀ ਭਲਾਈ ਵਾਸਤੇ, ਨਸ਼ੇ ਦੇ ਖਾਤਮੇ ਵਾਸਤੇ, ਨਗਰ ਨੂੰ ਸੋਹਣਾ ਬਣਾਉਣ ਵਾਸਤੇ, ਨਗਰ ਦੀ ਹਰ ਇੱਕ ਤਰ੍ਹਾਂ ਦੀ ਤਰੱਕੀ। ਲਾਇਬ੍ਰੇਰੀ ਬਣ ਰਹੀ ਆ, ਤੁਸੀਂ ਦੇਖਦੇ ਹੋਣੇ ਆ। ਕਦੀ ਅੱਜ ਤੱਕ ਕਿਸੇ ਨੇ ਸੋਚਿਆ ਸੀ ਕਿ ਇਸ ਨਗਰ ਦੇ ਵਿੱਚ ਰਾਜਨੀਤੀ ਕਿਹੋ ਜਿਹੀ ਚੱਲਦੀ ਹੈ, ਇੱਥੇ ਲਾਇਬ੍ਰੇਰੀ ਹੋਣੀ ਚਾਹੀਦੀ ਆ? ਲਾਇਬ੍ਰੇਰੀ ਤਿਆਰ ਹੋ ਰਹੀ ਆ, ਬਣ ਰਹੀ ਆ। ਬਹੁਤ ਸਾਰੀਆਂ ਹੋਰ ਐਸੀਆਂ ਚੀਜ਼ਾਂ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਆਪਾਂ ਇਲੈਕਸ਼ਨ ਦੇ ਦਿਨਾਂ ਦੇ ਵਿੱਚ ਸਾਹਮਣੇ ਲੈ ਕੇ ਆਵਾਂਗੇ। ਅੱਜ ਮੇਰਾ ਤੁਹਾਨੂੰ ਸਭ ਨੂੰ ਇੱਥੇ ਸਾਡੇ ਜਿੰਨੇ ਕੈਂਡੀਡੇਟ, 13 ਕੈਂਡੀਡੇਟ ਅਸੀਂ ਉਤਾਰੇ ਆ ਮੈਦਾਨ ਦੇ ਵਿੱਚ, ਸਭ ਨੂੰ ਭਰਪੂਰ ਸਾਥ ਦੇਣ ਵਾਸਤੇ ਮੈਂ ਸਾਰੇ ਨਗਰ ਬਿਲਗੇ ਨੂੰ ਅਪੀਲ ਵੀ ਕਰਦੀ ਹਾਂ।
ਹੁਣ ਉੱਥੇ ਨਾਲ ਹੀ ਗੱਲ ਕਰ ਲੈਂਦੇ ਹਾਂ ਵਿਰੋਧੀ ਧਿਰ ਦੀ। ਜਿਵੇਂ ਸਾਹਮਣੇ ਤੁਹਾਨੂੰ ਨਜ਼ਰ ਆ ਰਿਹਾ, ਤੁਹਾਨੂੰ ਇਹ ਵੀਡੀਓ ਦਿਖਾ ਦਿੰਦੇ ਹਾਂ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਬਸਪਾ, ਇਹ ਤਿੰਨੇ ਧਿਰਾਂ ਜਿਹੜੀਆਂ ਕਾਗਜ਼ ਦਾਖਲ ਕਰਾਉਣ ਵੇਲੇ ਇਕੱਠੀਆਂ ਦਿਸੀਆਂ। ਇਹਨਾਂ ਨਾਲ ਇੱਕ ਕਮਿਊਨਿਸਟ ਧੜਾ ਵੀ ਦੱਸਿਆ ਜਾ ਰਿਹਾ ਹੈ। ਤੇ ਇਹ ਵੀ ਸਾਹਮਣੇ ਆਇਆ ਕਿ ਇਹਨਾਂ ਤਿੰਨਾਂ ਪਾਰਟੀਆਂ ਵੱਲੋਂ ਚੋਣ ਜਿਹੜੀ ਆ ਉਹ ਆਜ਼ਾਦ ਤੌਰ ਤੇ ਲੜੀ ਜਾ ਰਹੀ ਹੈ। ਇਹ ਕੀ ਸਟ੍ਰੈਟੇਜੀ ਹੈ, ਇਹਦੇ ਬਾਰੇ ਤਾਂ ਚੋਣ ਨਤੀਜੇ ਦੱਸਣਗੇ। ਹਾਂ, ਇਹ ਗੱਲ ਜ਼ਰੂਰ ਹੈ ਕਿ ਅਜੇ ਇਸ ਦੀ ਪੁਸ਼ਟੀ ਨਹੀਂ ਅਸੀਂ ਕਰਦੇ ਕਿ ਵਾਕਿਆ ਹੀ ਸਾਰੇ ਚੋਣ ਆਜ਼ਾਦ ਤੌਰ ਤੇ ਲੜ ਰਹੇ ਆ, ਕਿਉਂਕਿ 14 ਸ਼ਾਮ ਨੂੰ ਪਤਾ ਲੱਗਣਾ, 14 ਦਸੰਬਰ ਨੂੰ ਜਦੋਂ ਚੋਣ ਨਿਸ਼ਾਨ ਮਿਲਣੇ ਆ, ਇਹਨਾਂ ਵਿੱਚੋਂ ਤਿੰਨਾਂ ਪਾਰਟੀਆਂ ਚੋਂ ਕਿਹੜੀ ਪਾਰਟੀ ਆਪਣੇ ਪਾਰਟੀ ਚੋਣ ਨਿਸ਼ਾਨ ਤੇ ਚੋਣ ਲੜਦੀ ਹੈ ਜਾਂ ਵਾਕਿਆ ਹੀ ਆਜ਼ਾਦ ਚੋਣ ਲੜਦੇ ਹੈ। ਸਥਿਤੀ ਜ਼ਰੂਰ ਇੱਥੇ ਇਹ ਬਣ ਗਈ ਹੈ ਕਿ ਇਹ ਅਜਿਹਾ ਜਿਹੜਾ ਸੁਣਨ ਨੂੰ ਮਿਲ ਰਿਹਾ ਤੇ ਇਹ ਵਿਰੋਧੀ ਪਾਰਟੀ ਵੱਲੋਂ ਪੱਤਰਕਾਰਾਂ ਨੂੰ ਨਹੀਂ ਬੁਲਾਇਆ ਗਿਆ, ਇਸ ਕਰਕੇ ਸਾਨੂੰ ਨਹੀਂ ਕੋਈ ਲੱਗਾ ਕਿ ਇਹਨਾਂ ਨੇ ਸਰਕਾਰੀ ਧਿਰ ਦੇ ਖਿਲਾਫ ਕੋਈ ਆਪਣਾ ਏਜੰਡਾ ਰੱਖਿਆ ਹੋਵੇ, ਬਿਲਗੇ ਦੇ ਵਿੱਚ 5 ਸਾਲ ਦਾ ਕੋਈ ਮੈਨੀਫੈਸਟੋ ਬਣਾਇਆ ਹੋਵੇ ਜਾਂ ਇਹਨਾਂ ਤਿੰਨਾਂ ਪਾਰਟੀਆਂ ਵੱਲੋਂ ਇਕੱਠਿਆਂ ਚੋਣ ਲੜਨ ਲਈ ਕੀ ਸਟ੍ਰੈਟੇਜੀ ਬਣਾਈ ਆ, ਸਰਕਾਰ ਦੇ ਹੁਣ ਤੱਕ ਦੇ ਕਾਰਜਕਾਲ ਦੇ ਖਿਲਾਫ ਕੋਈ ਪ੍ਰੋਗਰਾਮ ਨਹੀਂ ਇਹ 12 ਦਸੰਬਰ ਵਾਲੇ ਦਿਨ ਦੇ ਸਕੇ। ਇਹ ਕਿਉਂ ਇੱਦਾਂ ਹੋਇਆ? ਕਿ ਉਹ ਜ਼ਿਆਦਾ ਬਿਜੀ ਸੀ ਜਾਂ ਉਹਨਾਂ ਨੇ ਕੋਈ ਅਜੇ ਏਜੰਡਾ ਆਪਣਾ ਨਹੀਂ ਦੱਸਣਾ ਸੀ? ਇਹ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਹੋ ਸਕਦੀਆਂ। ਹਾਂ, ਇਹ ਗੱਲ ਜ਼ਰੂਰ ਹੈ ਕਿ ਕਾਗਜ਼ ਦਾਖਲ ਕਰਨ ਵੇਲੇ ਇਹ ਜਿਹੜੀ ਸਰਕਾਰ ਧਿਰ ਦੇ ਵਿਰੋਧੀ ਧਿਰ ਹੈ, ਉਹ ਬਹੁਤਾ ਉਤਸ਼ਾਹ ਵਿੱਚ ਨਜ਼ਰ ਨਹੀਂ ਆਈ। ਹੋ ਸਕਦਾ ਇਹ ਵੀ ਸਟ੍ਰੈਟੇਜੀ ਹੋਵੇ, ਕਿਉਂਕਿ ਕਈ ਵਾਰੀ ਇਸ ਕਰਕੇ ਨਹੀਂ ਇਕੱਠ ਮੱਠ ਕੀਤਾ ਜਾਂਦਾ ਕਿ ਸਰਕਾਰੀ ਧਿਰ ਜਿਹੜੀ ਆ ਉਹ ਕਈ ਵਾਰੀ ਅਜਿਹੇ ਹੱਥਕੰਡੇ ਵਰਤ ਲੈਂਦੀ ਹੈ ਕਿ ਇਸ ਧਿਰ ਦੇ ਨਾਲ ਆਏ ਵਿਅਕਤੀਆਂ ਨੂੰ ਅੱਗੇ ਪਿੱਛੇ ਮਿਲਦੀ ਹੈ ਕਿ ਮਦਦ ਜਿਹੜੀ ਸਰਕਾਰੀ ਧਿਰ ਦੀ ਕੀਤੀ ਜਾਵੇ। ਇਹ ਸਟ੍ਰੈਟੇਜੀ ਕੀ ਹੋਊਗੀ, ਇਹ ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗ ਜਾਊਗਾ। ਹਾਂ, ਇਹ ਮੰਨਣਾ ਜ਼ਰੂਰ ਹੈ ਕਿ ਚੌਧਰੀ ਜਗਜੀਤ ਸਿੰਘ ਸਨੀ ਤੇ ਉਹਨਾਂ ਦੀ ਜਿਹੜੀ ਇਹ ਵੱਡੀ ਧਿਰ ਹੈ, ਇਹ ਚੋਣਾਂ ਦੇ ਵਿੱਚ ਸਰਕਾਰੀ ਧਿਰ ਨੂੰ ਟੱਕਰ ਦੇ ਸਕਦੀ ਹੈ, ਕਿਉਂਕਿ ਤਿੰਨ ਵੱਡੀਆਂ ਪਾਰਟੀਆਂ ਹੈ। ਕਾਂਗਰਸ ਬਿਲਗੇ ਦੀ ਵੱਡੀ ਪਾਰਟੀ ਹੈ, ਸ਼੍ਰੋਮਣੀ ਅਕਾਲੀ ਦਲ ਵੱਡੀ ਪਾਰਟੀ ਹੈ, ਬਹੁਜਨ ਸਮਾਜ ਪਾਰਟੀ ਕੋ ਵੀ ਵੋਟ ਜਿਹੜੀ ਆ 400-500 ਦੇ ਇਰਦ ਗਿਰਦ ਹੈ। ਹੁਣ ਇਸ ਚੋਣ ਨੇ ਕਲੀਅਰ ਕਰ ਦੇਣਾ ਇਹਨਾਂ ਪਾਰਟੀਆਂ ਨੂੰ ਕੀ ਲੋਕ ਹੁੰਗਾਰਾ ਦਿੰਦੇ ਆ, ਜਾਂ ਬੀਬੀ ਮਾਨ ਵੱਲੋਂ ਜਿਹੜਾ ਬਿਲਗੇ ਦੇ ਵਿੱਚ ਡਿਵੈਲਪਮੈਂਟ ਦਿਖਾਈ ਜਾ ਰਹੀ ਹੈ, ਅੱਠ ਛੱਪੜਾਂ ਨੂੰ ਜੋੜਨ ਦੀ ਬਹੁਤ ਵੱਡੀ 32 ਕਰੋੜ ਦੀ ਗ੍ਰਾਂਟ ਆਈ ਆ, ਬਹੁਤ ਵੱਡਾ ਇਹ ਪ੍ਰੋਗਰਾਮ ਹੈ। ਇਹਦੇ ਬਾਰੇ ਵੀ ਵਿਰੋਧੀ ਧਿਰ ਜਿਹੜੀ ਆ ਇਹਦੇ ਬਾਰੇ ਕੁਝ ਕਹਿ ਨਹੀਂ ਸਕੀ। ਬੀਬੀ ਮਾਨ ਵੱਲੋਂ ਕਿਹਾ ਜਾ ਰਿਹਾ ਕਿ ਬਿਲਗੇ ਦੇ ਵਿੱਚ ਹੁਣ ਆਉਣ ਵਾਲਾ ਸਮਾਂ ਜਿਹੜਾ ਆ ਉਹ ਫਿਰਨੀ ਕੱਢਣ ਦਾ ਹੋਵੇਗਾ, ਕਿਉਂਕਿ ਛੱਪੜਾਂ ਨੂੰ ਜੋੜਨ ਵਾਲਾ ਕੰਮ ਜਿਹੜਾ ਵੱਡਾ, ਉਹਦੇ ਕਰਕੇ ਬਿਲਗੇ ਦੇ ਵਿੱਚ ਤੁਸੀਂ ਦੇਖਿਆ ਸੜਕਾਂ ਫੁੱਟੀਆਂ ਹੋਈਆਂ, ਕਿਉਂਕਿ ਪਾਈਪਲਾਈਨ ਪਈ ਹੈ, 20-25 ਫੁੱਟ ਡੂੰਘਾ ਜਿਹੜਾ ਖੁਦਾਈ ਹੋਈ ਹੈ, ਕਿਤੇ 12 ਕਿਤੇ 10 ਵੀ ਹੋਈ ਹੈ। ਉਹ ਮਿੱਟੀ ਵਹਿਣ ਨੂੰ ਜਿਹੜਾ ਆ ਉਹ ਕੁਝ ਸਮਾਂ ਲੱਗੇਗਾ। ਅਗਰ ਜੇ ਜਲਦੀ ਸੜਕਾਂ ਬਣ ਜਾਣ ਤਾਂ ਹੋ ਸਕਦਾ ਕਿਤੇ ਸੜਕਾਂ ਵਹਿ ਵੀ ਸਕਦੀਆਂ। ਮਿੱਟੀ ਜਿਹੜੀ ਆ ਉਹ ਅਜੇ ਉਡੀਕ ਕੀਤੀ ਜਾ ਰਹੀ ਹੈ ਕਿ ਮਿੱਟੀ ਵਹਿ ਜਾਵੇ, ਬਾਰ-ਬਾਰ ਜਿਹੜਾ ਆ ਜ਼ਮੀਨ ਧਸੇ ਨਾ। ਤੇ ਆਉਣ ਵਾਲੇ ਦਿਨਾਂ ਵਿੱਚ ਕੀ ਵਾਕਈ ਆਮ ਆਦਮੀ ਪਾਰਟੀ ਬਿਲਗੇ ਵਿੱਚ ਰਿੰਗ ਰੋਡ ਬਣਾ ਸਕੇਗੀ, ਇਹ ਵੀ ਇੱਕ ਸਵਾਲ ਹੈ। ਭਾਵੇਂ ਕਿ ਬੀਬੀ ਮਾਨ ਨੇ, ਤੁਸੀਂ ਸੁਣਿਆ, ਕਿਹਾ ਕਿ ਅਸੀਂ ਬਿਲਗੇ ਦੇ ਵਿੱਚ ਜਿਹੜਾ ਆਉਣ ਵਾਲੇ ਸਮੇਂ 'ਚ ਰਿੰਗ ਰੋਡ ਬਣਾ ਦਿਆਂਗੇ, ਕਿਉਂਕਿ ਵੱਡੀਆਂ ਪਾਰਟੀਆਂ ਕਾਂਗਰਸ, ਅਕਾਲੀ ਦਲ ਦੀਆਂ ਹੁਣ ਤੱਕ 70 ਸਾਲਾਂ ਵਿੱਚ ਇੱਥੇ ਸਰਕਾਰਾਂ ਰਹੀਆਂ, ਅਜੇ ਤੱਕ ਵੀ ਜਿਹੜਾ ਫਿਰਨੀ ਇਹ ਦੋਵੇਂ ਪਾਰਟੀਆਂ ਬਣਾ ਨਹੀਂ ਸਕੀਆਂ। ਪੰਜਾਬ ਵਿੱਚ ਸ਼ਾਇਦ ਹੀ ਕੋਈ ਇੱਦਾਂ ਦਾ ਪਿੰਡ ਹੋਊਗਾ ਜਿੱਥੇ ਰਿੰਗ ਰੋਡ ਨਾ ਹੋਵੇ। ਬਿਲਗਾ ਤਾਂ ਹੈ ਜਿੱਥੇ ਰਿੰਗ ਰੋਡ ਜਿਹੜਾ ਆ ਉਹ ਜ਼ਮੀਨਾਂ ਦੀ ਮੁਰੱਬੇਬੰਦੀ ਤੋਂ ਬਾਅਦ ਸਾਰੇ ਪਿੰਡਾਂ ਵਿੱਚ ਰਿੰਗ ਰੋਡ ਬਣੇ, ਪਰ ਬਿਲਗੇ ਦੇ ਲੋਕਾਂ ਨੇ ਉਸ ਵੇਲੇ ਰਿੰਗ ਰੋਡ ਜਿਹੜਾ ਆ ਉਹ ਨਹੀਂ ਬਣ ਸਕਿਆ ਜਿਹੜੀ ਸਮੇਂ ਦੀ ਲੋੜ ਆ, ਜਿਹਦੇ ਕਰਕੇ ਬਿਲਗੇ ਦੇ ਵਿੱਚ ਅੱਜ ਕਾਰੋਬਾਰ ਮੰਦਾ ਹੈ। ਤੁਸੀਂ ਬੀਬੀ ਨੂੰ ਸੁਣਿਆ ਮਾਨ ਨੂੰ, ਅਸੀਂ ਨੂਰ ਮਹਿਲ ਫਿਲੌਰ ਨੂੰ ਬਹੁਤ ਪਿਛੜ ਗਏ ਹਾਂ। ਵੱਡਾ ਕਸਬਾ ਹੈ, ਪਰ ਕਸਬਾ ਜਿਹੜਾ ਆ ਉਹ ਇਹੋ ਜਿਹੀ ਘੁੰਮਣ ਘੇਰੀ, ਇਹੋ ਜਿਹੇ ਲੀਡਰਸ਼ਿਪ ਦੇ ਹੱਥ ਚੜ੍ਹਿਆ ਹੈ, ਜਿਹਦੇ ਕਰਕੇ ਬਿਲਗੇ ਦੀ ਤਰੱਕੀ ਜਿਹੜੀ ਆ ਉਹ ਡਾਊਨ ਹੈ। ਇੱਥੇ ਦੀ ਮਾਰਕੀਟ ਬਹੁਤ ਡਾਊਨ ਹੈ। ਨੇੜੇ ਦੇ 25-30 ਪਿੰਡ ਜਿਹੜੇ ਆ ਉਹ ਇੱਥੋਂ ਕੋਈ ਖਰੀਦ ਫਰੋਖਤ ਕਰਨ ਦੀ ਜਿਹੜੀ ਆ ਇਸ ਵੇਲੇ ਸਾਨੂੰ ਆਉਂਦਕ ਜਾਂਦਕ ਜਿਹੜੀ ਨਹੀਂ ਦਿਸ ਰਹੀ। ਇਹ ਸਾਰੇ ਕੁਝ ਨੇ ਜਿਹੜਾ ਆ ਇਸ ਚੋਣ ਦੇ ਵਿੱਚ ਨਿੱਤਰ ਕੇ ਆਉਣੇ ਆ। ਇੱਥੋਂ ਲੋਕ ਕਿਹੋ ਜਿਹਾ ਲੋਕ ਚੁਣਦੇ ਆ ਜਿਹੜੇ ਇਸ ਬਿਲਗੇ ਨੂੰ ਇਸ ਘੁੰਮਣ ਘੇਰੀ ਦੇ ਵਿੱਚੋਂ ਕੱਢਣ, ਇਸ ਬਿਲਗੇ ਨੂੰ ਫਿਲੌਰ ਅਤੇ ਨੂਰ ਮਹਿਲ ਦੇ ਮੁਕਾਬਲੇ ਦਾ ਬਣਾਉਣ। ਇਹ ਇੱਕ ਬਹੁਤ ਵੱਡਾ ਸਵਾਲ ਹੈ। ਇਹ ਬਿਲਗੇ ਦੇ ਲੋਕਾਂ ਤੇ ਹੈ ਕਿ ਉਹ ਲੋਕ ਜਿਹੜੇ ਆ ਕਿਹੋ ਜਿਹਾ ਮੈਂਬਰ ਚੁਣਨਗੇ ਜਿਹੜੇ ਇਹਨਾਂ ਬਿਲਗੇ ਦੇ ਲੋਕਾਂ ਨੂੰ ਇਸ ਥਾਂ ਤੋਂ ਤਰੱਕੀ ਵੱਲ ਲੈ ਕੇ ਜਾਵੇ। ਅੱਜ ਲਈ ਪ੍ਰੋਗਰਾਮ ਇਹ ਚੋਣਾਂ ਨਾਲ ਸੰਬੰਧਿਤ ਚੋਣ ਦੰਗਲ ਬਿਲਗਾ 2024 ਇੰਨਾ ਹੀ, ਤੇ ਤੁਹਾਨੂੰ ਮੁੜ ਅਸੀਂ ਇਸੇ ਤਰ੍ਹਾਂ ਚੋਣਾਂ ਦਾ ਜਿਹੜੀ ਵੀ ਖਬਰ ਕੋਈ ਹੋਈ ਲੈ ਕੇ ਆਵਾਂਗੇ। ਉਦੋਂ ਤੱਕ ਤੁਸੀਂ ਵੇਖਦੇ ਰਹੋ ਬਿਲਗਾ ਨਿਊਜ਼ ਆਨਲਾਈਨ ਚੈਨਲ।
ਸੀ ਬਿਲਗਾ ਨਿਊਜ਼ ਆਨਲਾਈਨ ਚੈਨਲ। ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।